ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਹੁਣ ਮੈਂ ਕੋਈ ਵਿਚਾਰ ਦੇਣੇ ਨਹੀਂ, ਤੁਸੀਂ ਆਹ ਵੀਡੀਓ ਦੇਖ ਲਓ। ਅਗਰ ਵੀਡੀਓ ਵਧੀਆ ਲੱਗੀ ਤਾਂ ਆਪੇ ਹੀ ਲਾਈਕ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਆਪਾਂ ਕੋਈ ਵਿਚਾਰ ਨਹੀਂ ਦੇਣੇ, ਨਾ ਆਪਣਾ ਕਿਸੇ ਨਾਲ ਨਿੱਜੀ ਵਿਤਕਰਾ, ਨਾ ਕੋਈ ਆਪਾਂ ਵਿਚਾਰ ਦੇਣੇ ਆ। ਤੁਸੀਂ ਕਮੈਂਟ ਬਾਕਸਾਂ ਵਿੱਚ ਆਪ ਹੀ ਦੱਸ ਦਿਓ ਕਿ ਇਹ ਵੀਡੀਓ ਕੀ ਆ ਤੇ ਕੀ ਆਧਾਰ ਹੈ ਇਸ ਵੀਡੀਓ ਦਾ।
ਹਾਂਜੀ।
ਸਤਿ ਸ਼੍ਰੀ ਅਕਾਲ ਭਾਜੀ, ਵਲਟੋਹਾ ਸਾਹਿਬ ਜੀ।
ਹਾਂਜੀ, ਬੋਲ ਰਿਹਾ ਜੀ।
ਹਾਂਜੀ।
ਮੇਰਾ ਨਾਂ ਗੁਰਚਰਨ ਸਿੰਘ ਹੈ ਜੀ, ਮੈਂ ਖੇਮਕਰਨ ਤੋਂ ਬੋਲਦਾ ਭਾਜੀ।
ਹਾਂਜੀ, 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 ਦੱਸੋ।
ਭਾਜੀ, ਮੈਂ ਇੱਥੇ ਆਹ ਬੂਟਾਂ ਵਾਲੀ ਦੁਕਾਨ ਤੇ ਆਇਆ ਸੀ, ਆਹ ਪੋਤਰੇ ਵਾਸਤੇ ਬੂਟ ਲਏ ਸੀ, ਉਹਨੂੰ ਠੀਕ ਨਹੀਂ ਆਏ। ਹੁਣ ਆਹ ਦੁਕਾਨਦਾਰ ਵਾਪਸ ਨਹੀਂ ਜੇ ਕਰਦਾ ਪਿਆ।
ਅੱਛਾ, ਅੱਛਾ, ਅੱਛਾ। ਹਾਂ, ਮਤਲਬ ਕੱਲ੍ਹ ਬੂਟ ਖੜੇ ਸੀਗੇ ਤੇ ਅੱਜ ਮੇਚ ਨਹੀਂ ਆਏ ਤੇ ਅੱਜ ਮੋੜਨ ਆਏ ਜੇ?
ਹਾਂਜੀ।
ਚਲੋ ਕਰਾਓ ਗੱਲ, ਮੇਰੀ ਦੁਕਾਨਦਾਰ ਨਾਲ ਗੱਲ ਕਰਾ।
ਹੈਲੋ।
ਵੀਰ ਜੀ, ਵਿਰਸਾ ਸਿੰਘ ਵਲਟੋਹਾ ਬੋਲਦਾ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਈ ਹੈ ਤੇ ਤੇਰੇ ਕੰਮ 'ਚ ਦਖਲਅੰਦਾਜ਼ੀ, ਪਰ ਇਹਨੇ ਬੜੇ ਮੈਨੂੰ ਮਾਣ ਦੇ ਨਾਲ ਫੋਨ ਕੀਤਾ ਹੈ। ਤੇ ਬੇਨਤੀ ਮੇਰੀ ਇੰਨੀ ਕੁ ਕਿ ਇਹਦਾ ਮਾਣ ਨਾ ਤੋੜੀਂ।
ਇਹਨਾਂ ਨੇ ਭਾਜੀ ਇਸ ਤਰ੍ਹਾਂ ਹੈ, ਬੂਟ ਹੰਢਾ ਕੇ ਵਾਪਸ ਕਰਨ ਆਏ ਆ।
ਤੇ ਭਾਈ ਜੇ ਹੁਣ ਇਹਨੇ ਮੈਨੂੰ ਫੋਨ ਕੀਤਾ ਆ, ਬੜੇ ਮਾਣ ਨਾਲ ਕੀਤਾ ਆ, ਤੇ ਜਿਹੜਾ ਕੋਈ ਖਰਚਾ ਖੁਰਚਾ ਹੋਊਗਾ ਭਾਈ ਮੈਂ ਭਰ ਦੂੰਗਾ, ਤੇ ਇਹਦੇ ਬੂਟ ਮੋੜ ਲਾ।
ਉਹ ਵਾਪਸ ਹੋ ਗਈ ਜੁੱਤੀ, ਉਹ ਵਲਟੋਹਾ ਸਾਹਿਬ ਨੇ ਆਪ ਕਰਵਾਈ ਆ। ਉਹ ਪੈਸੇ ਵੀ ਪੂਰੇ ਮਿਲ ਗਏ ਆ। ਉਹ ਬਾਕੀ ਮੈਂ ਘਰ ਆ ਕੇ ਦੱਸਦਾ ਤੁਹਾਨੂੰ ਸਾਰਾ। ਹਾਂ।
ਲੈ ਵੀ, ਹੁਣ ਇਸ ਵੀਡੀਓ ਬਾਰੇ ਆਪ ਹੀ ਵਿਚਾਰ ਦੇ ਦਿਓ, ਆਪਾਂ ਕੁਛ ਨਹੀਂ ਬੋਲਣਾ। ਵਿਰਸਾ ਸਿੰਘ ਵਲਟੋਹਾ ਜੀ ਦਾ ਬਹੁਤ ਬਹੁਤ ਧੰਨਵਾਦ। ਕਿਸੇ ਬਾਪੂ ਜੀ ਦੇ ਪੋਤਰੇ ਦੇ ਉਹਨਾਂ ਨੇ ਬੂਟ ਵਾਪਸ ਕਰਾਏ ਨੇ। ਸੋ ਅਗਰ ਤੁਸੀਂ ਵੀ ਬੂਟ ਵਾਪਸ ਕਰਵਾਉਣੇ ਆ ਤਾਂ ਜ਼ਰੂਰ ਵਿਰਸਾ ਸਿੰਘ ਵਲਟੋਹਾ ਜੀ ਨੂੰ ਫੋਨ ਕਰੋ। ਸਤਿ ਸ੍ਰੀ ਅਕਾਲ।